ਮੇਲ ਜੋਲ ਕੇ ਚੌਹਾਂ ਸ਼੍ਰੇਣੀਆਂ ਨੂੰ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਇੱਕ ਹੱਥ ਮਾਲਾ ਤੇ ਦੂਜੇ ਤਲਵਾਰ ਦੇ ਕੇ, ਹੋ ਇੱਕ ਹੱਥ ਮਾਲਾ ਤੇ ਦੂਜੇ ਤਲਵਾਰ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਬਈ ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ, ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ।
ਚਿੱਟੇ ਕੱਪੜੇ ਤੇ ਜਿੱਥੇ ਦਾਗ ਪੈ ਜਾਏ, ਚਿੱਟੇ ਕੱਪੜੇ ਤੇ ਜਿੱਥੇ ਦਾਗ ਪੈ ਜਾਏ, ਉਥੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਜਿਹੜੀ ਬੇਰੀ ਦੇ ਮਿੱਠੜੇ ਬੇਰ ਹੁੰਦੇ, ਟਿੰਮਾਂ ਉਸ ਹੀ ਬੇਰੀ ਨੂੰ ਪੈਂਦੀਆਂ ਨੇ। ਭਲੇ ਪੁਰਸ਼ਾਂ ਦਾ ਗਾਉਂਦੀ ਹੈ ਜਸ ਦੁਨੀਆ, ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ, ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ।
ਕਲਗੀਧਰ ਦਸਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਵਾਹ ਗੁਜਰੀ ਦੇ ਚੰਨਾ ਤੈਥੋਂ ਸਭ ਜਗ ਸਦਕੇ ਜਾਵੇ।
ਵਿੱਚ ਦੇ ਸਦਾ ਹੀ ਰਹਿ ਕੇ ਮੰਨਣਾ ਉਸ ਦਾ ਭਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਕਲਗੀਧਰ ਦਸਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਵਾਹ ਗੁਜਰੀ ਦੇ ਚੰਨਾ ਤੈਥੋਂ ਸਭ ਜਗ ਸਦਕੇ ਜਾਵੇ।
ਵਿੱਚ ਦੇ ਸਦਾ ਹੀ ਰਹਿ ਕੇ ਮੰਨਣਾ ਉਸ ਦਾ ਭਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਛੋਟੀ ਉਮਰੇ ਪਿਤਾ ਆਪਣਾ ਦੇਸ਼ ਦੇ ਲੇਖੇ ਲਾਇਆ, ਬੁਝਿਆ ਦੀਪ ਜੋ ਹਿੰਦੀਆਂ ਦਾ ਸੀ ਪਾ ਕੇ ਖੂਨ ਜਗਾਇਆ।
ਕਿਸੇ ਦੇ ਦੁੱਖਾਂ ਦਰਦਾਂ ਨੂੰ ਲੈ ਦਿਲ ਦੇ ਵਿੱਚ ਸਮਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਦੱਬੇ ਕੁਚਲੇ ਦੇਸ਼ ਦੇ ਲੋਕੀ ਸੀ ਦਹਿਸ਼ਤ ਦੇ ਮਾਰੇ, ਨੀਵੀਆਂ ਜਾਤਾਂ ਵਾਲੇ ਕਹਿ ਕੇ ਜ਼ਾਲਮ ਜੋ ਦੁਰਕਾਰੇ।
ਉਹਨਾਂ ਨੂੰ ਲਾ ਨਾਲ ਕਾਲਜੇ ਉੱਚਿਆਂ ਨਾਲ ਰਲਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਗਿੱਦੜਾਂ ਤਾਈਂ ਸ਼ੇਰ ਬਣਾਇਆ, ਖੰਡੇ ਪੋਲ ਪਿਲਾਈ, ਹੱਕ ਲਈ ਲੜਨਾ ਦੇਸ਼ ਲਈ ਮਰਨਾ, ਸਾਰੀ ਬਾਤ ਬਤਾਈ।
ਇੱਕ ਇੱਕ ਵੀਰ ਬਹਾਦਰ ਨੂੰ ਜਾ ਸਵਾ ਲੱਖ ਨਾਲ ਡਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਸਰਸਾ ਨਦੀ ਦੇ ਕੰਢੇ ਉੱਤੇ ਪਿਆ ਪਰਿਵਾਰ ਵਿਛੋੜਾ, ਅੱਖਾਂ ਸਾਹਮਣੇ ਵਿਛੜ ਗਿਆ ਸੀ ਦੋ ਪੁੱਤਰਾਂ ਦਾ ਜੋੜਾ।
ਜਰਾ ਜਿਨ੍ਹਾਂ ਨਾ ਦਿਲ ਘਬਰਾਇਆ, ਆਖਿਆ ਰੱਬ ਦਾ ਭਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਚਾਲੀ ਸਿੰਘ ਸਨ ਨਾਲ ਗੁਰਾਂ ਦੇ, ਜਾਂ ਚਮਕੌਰ ਚ ਆਏ, ਦਸ ਲੱਖ ਦੁਸ਼ਮਣ ਚੌਂ ਪਾਸਿਆਂ ਤੋਂ ਘੇਰੇ ਗੜੀ ਨੂੰ ਪਾਏ।
ਨਾ ਹੋਸੀ ਨਾ ਹੋਇਆ ਹੁਣ ਤੱਕ ਐਸਾ ਯੁੱਧ ਮਹਾਨਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਪੈਂਤੀ ਸਿੰਘ ਤੇ ਲਾਲ ਦੋ ਵੱਡੇ ਵਿੱਚ ਚਮਕੌਰ ਕਢਾ ਕੇ, ਸਿੰਘਾਂ ਦੀ ਅਰਜੋਈ ਮੰਨ ਕੇ ਤੁਰ ਪੈ ਫਤਿਹ ਬੁਲਾ ਕੇ।
ਲੱਖ ਦੁਸ਼ਮਣ ਰੋਕ ਨ ਸਕਿਆ, ਲੰਘ ਗਿਓ ਬਲਵਾਨਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਤਨ ਦਾ ਚੋਲਾ ਲੀਰਾ ਹੋਇਆ, ਪਹੁੰਚੇ ਮਾਛੀ ਵਾੜੇ, ਬੀਆਬਾਨ ਸੀ ਸੰਗਣਾ ਜੰਗਲ ਹਵਾ ਪੁਰੇ ਦੀ ਠਾਰੇ।
ਓ ਸੁੱਤੇ ਕਾਹੀਲੇ ਭਵਿਆ ਕੇ, ਸੁੱਤੇ ਕਾਹੀਲੇ ਭਵਿਆ ਕੇ, ਓ ਲਾ ਕੇ ਨੀ ਮਸਰਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਮਾਤਾ ਗੁਜਰੀ ਬੁਰਜ ਚਵਾਰੀ, ਲਾਲ ਦੋ ਨੀਹਾਂ ਅੰਦਰ, ਸਿੱਖੀ ਬਾਗ ਦੇ ਫੁੱਲ ਮਹਿਕਦੇ ਗਏ ਦਾਦੇ ਦੀ ਗੋਦ ਅੰਦਰ।
ਜੁਗਾਂ ਤੀਕਰ ਵੰਡਣ ਮੈਖਾਂ ਇਹਨਾਂ ਨਹੀਂ ਮਰ ਜਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਜਾਣਾ।
ਹੈ ਵਰਦਾਨ ਦੇਸ਼ ਨੂੰ ਇਸ ਦਾ ਜੀਵਨ ਬਹੁਤ ਪਿਆਰਾ, ਇਹ ਜੀਵਨ ਦਾ ਦਾਤਾ ਕਹਿੰਦੇ ਸੋਹਣਾ ਦੇਸ਼ ਦੁਲਾਰਾ।
ਕੀਤੇ ਜੋ ਉਪਕਾਰ ਇਸ ਨੇ, ਕੀਤੇ ਜੋ ਉਪਕਾਰ ਇਸ ਨੇ, ਭੁੱਲ ਪੰਜਾਬ ਨਹੀਂ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ, ਕਿਸ ਨੇ ਹੈ ਬਣ ਜਾਣਾ। ਹੋ।
ਸਤਿਗੁਰੂ ਜੀ ਦੇ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਮਾਈ ਭਾਈ ਸਰਬੱਤ ਸਾਧ ਸੰਗਤ, ਸਭ ਤੋਂ ਪਹਿਲੇ ਜੋ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਹੈ, ਜੋੜੀਏ ਹੱਥ ਖਾਲਸਾ ਜੀ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਧੰਨਤਾ ਦੇ ਯੋਗ ਹੋ।